ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਪਹੁੰਚੇ ਹਾਂ ਪਿੰਡ ਮੱਸਾ ਸਿੰਘ ਭੈਣੀ,
ਨਹੀਂ ਨਹੀਂ, ਭੈਣੀ ਗੁਰਮੁਖ ਸਿੰਘ।
ਭੈਣੀ ਗੁਰਮੁਖ ਸਿੰਘ ਸੌਰੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ ਨੂੰ ਲੱਗਦੀ ਆ। ਬਾਈ ਭੋਲੇ ਦੇ ਫਾਰਮ ਤੇ ਪਹੁੰਚੇ ਆ। ਟੌਪ ਕੁਆਲਿਟੀ ਦੀਆਂ ਦੋ ਵਹਿੜਾਂ ਲੈ ਕੇ ਆਇਆ, ਇਹ ਦੋਵੇਂ ਗੱਭਣਾਂ ਏ, ਚੰਗੇ ਮਿਲਕ ਤੇ ਚੱਲਣ ਵਾਲੀਆਂ ਏ। ਵਧੇਰੇ ਜਾਣਕਾਰੀ ਆਓ ਕਰੀਏ ਸਾਂਝੀ ਤੇ ਬਣੇ ਰਹੋ ਐਂਡ ਤੱਕ ਜੀ। ਬਾਈ ਭੋਲੇ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਜੀ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਵਧੀਆ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਪਹਿਲਾ ਮਾਲ ਫਿਰ
ਪਹਿਲਾਂ ਵੇਖ ਗਿਆ ਸੰਧੂ ਸਾਹਿਬ ਉਦੋਂ ਹੀ, ਇੱਕ ਮਿੰਟ ਹੀ ਲੱਗਾ ਤੇ
ਕਿੱਦਾਂ ਵੇਖ ਗਿਆ? ਅੱਛਾ, ਟਿਕਟਾਂ ਜਿਵੇਂ ਗਈਆਂ
ਮੈਂ ਨਾ ਟਿਕਟਾਂ ਨਾਲੋਂ ਵੱਧ ਕੇ ਹੋ ਗਿਆ ਕੰਮ।
ਟਿਕਟਾਂ ਨੂੰ ਵੀ ਵਧ ਕੇ ਫੋਨ ਨਹੀਂ ਚੁੱਕੇ ਗਏ, ਇਸ ਵਾਰ ਚੁੱਕੋਗੇ?
ਹਾਂ ਨਾ ਮੈਂ ਨਾ ਜ਼ਰੂਰ ਚੁੱਕਾਂਗੇ ਕਿ ਨਾ ਨਾ ਚੁੱਕਣ ਵਾਲੀ ਗੱਲ ਕਿਹੜੀ ਆ, ਫੋਨ ਚੁੱਕਾਂਗੇ ਤੇ ਕਿਸੇ ਭੈਣ ਭਰਾ ਨਾਲ ਗੱਲ ਕਰਾਂਗੇ।
ਠੀਕ ਆ ਠੀਕ ਆ, ਫੋਨ ਚੁੱਕਣਾ ਚਾਹੀਦਾ ਨਾ। ਹਾਂ, ਤੇ ਐਡਰੈਸ ਕਰੀਏ ਨੋਟ।
ਹਾਂਜੀ, ਪਿੰਡ ਭੈਣੀ ਗੁਰਮੁਖ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ,
ਗੁਰਮੁਖ ਸਿੰਘ, ਜ਼ਿਲ੍ਹਾ ਤਰਨਤਾਰਨ। ਠੀਕ ਹੈ, ਮੋਬਾਈਲ ਨੰਬਰ?
ਮੋਬਾਈਲ ਨੰਬਰ ਨੱਬੇ ਚਾਰ ਸਤਾਰਾਂ ਤੇਤੀ ਅੱਠ ਚੌਂਹਠ।
ਹਾਂ ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ। ਗੱਭਣੀ ਆ ਵੈੜ ਤੇ ਇਹ ਕਰਾਂ ਲਾਲ ਹੋ ਗਏ, ਲਾਲ ਲੂੜ ਵਿਖਾਵਾਂ ਕਿੰਨੀ ਕੁ ਮਗਰ ਢਿੱਲ ਢੁੱਲ ਪਈ ਆ ਤੇ ਕਿੰਨਾ ਕੁ ਸਮਾਂ ਨੋਟ ਕਰੀਏ ਤੇ ਲੈ ਜੂਗੀ।
ਹਾਂਜੀ, ਇਹ ਗੱਭਣ ਹੈ ਸੰਧੂ।
ਵਾਹ ਵਾਹ,
ਸਮਾਂ ਕੋਈ ਪੰਜ ਚਾਰ ਦਿਨ ਹੀ ਸੰਧੂ ਸਾਹਿਬ ਲਊਗੀ, ਵੱਡੀ ਗੱਲ ਹਫ਼ਤੇ ਦੇ ਅੰਦਰ ਅੰਦਰ ਸੂ ਪਊਗੀ ਗਾ।
ਪੰਜ ਛੇ ਦਿਨ ਜਿਹੜਾ। ਠੀਕ ਆ।
ਹਾਂਜੀ, ਬਾਕੀ ਹੈਗੀ ਠੰਡੀ ਧੀਰੀ ਆ, ਭਾਵੇਂ ਇਦਾਂ ਹੀ ਬਹਿ ਜਾਓ।
ਇਹ ਸੂਆ ਗਿਣਵਾ ਗਿਣੀਏ ਦੂਜਾ।
ਸੂਆ ਦੂਜਾ।
ਓਕੇ ਠੀਕ ਆ।
ਹਾਂਜੀ,
ਦੁੱਧ ਪੰਦਰਾਂ ਸੋਲਾਂ ਭਰ ਜੂ।
ਮੈਂ ਨਾ ਸੰਧੂ ਸਾਹਿਬ ਵੀਹ ਕਿੱਲੋ ਦੁੱਧ ਵਾਲੀ ਗਾਂ ਆ।
ਅੱਛਾ, ਵੀਹ ਕਿਲੋ ਵਾਲੀ ਆ।
ਹਾਂ, ਪੰਦਰਾਂ ਸੋਲਾਂ ਕਿੱਲੋ ਭਰਿਆ ਤੇ ਨੇ ਕੀ ਭਰਿਆ,
ਠੀਕ ਹੈ ਜੀ, ਠੀਕ ਆ। ਤੇ ਤੋਰਾ ਤਾਰਾ ਕਰਵਾਈਏ ਚੈੱਕ ਖੋਲ ਕੇ। ਲਓ ਜੀ, ਜਦੋਂ ਦੂਜਾ ਸੂਆ ਵੈੜ ਆ ਤੇ ਚੰਗੀ ਆ, ਚੰਗੇ ਮਿਲਕ ਤੇ ਚੱਲਣ ਵਾਲੀ ਆ ਤੇ ਸੋਹਣਾ ਥਣ ਲੇਵਾ ਲੱਗਾ ਕਰਮਾਂ ਵਾਲੀ ਨੂੰ। ਹਾਈਟ ਲਾਈਨਸ ਵੀ ਚੰਗੀ ਆ, ਪ੍ਰਿੰਟ ਪ੍ਰਿੰਟ ਵੀ ਬੜਾ ਪਿਆਰਾ ਲੱਗਾ ਏ।
ਸਾਰੀ ਚੰਗੀ ਸੰਧੂ ਸਾਹਿਬ ਜਿੰਨੀ ਆ।
ਹਾਂ, ਕ੍ਰੋਸ ਅੰਗ ਦੇ ਵਿੱਚ ਆ ਗਏ ਹਨਾ ਗਰਮੀ ਵਾਲੇ।
ਹਾਂਜੀ,
ਠੀਕ ਆ।
ਬਾਕੀ ਥਣ ਬੜਾ ਸੋਹਣਾ ਲੱਗਾ ਗਾਂ ਨੂੰ, ਚਵਾਈ ਬੜੀ ਸੋਹਣੀ ਲੱਗੀ ਆ।
ਹੂੰ ਲਓ ਜੀ, ਪੂਰੀ ਸੋਹਣੀ ਆ। ਲਓ ਜੀ, ਦੂਜਾ ਸੂਆ ਸੱਜਣੋਂ ਵਹਿੜਿਆ। ਕੱਦ ਕਾਠ ਵੀ ਜਿਹੜਾ ਵੱਡਾ, ਕੋਈ ਛੋਟਾ ਨਹੀਂ ਆ। ਲਓ ਤੇ ਕੀਮਤ ਵੀ ਫਿਰ ਜਾਇਜ਼ ਹੀ ਕਰ ਦਈਏ।
ਕੀਮਤ ਸੰਧੂ ਸਾਹਿਬ ਮੰਗਣ ਨੂੰ ਭਾਵੇਂ ਸੱਠ ਮੰਗੀ ਜਾਈਏ, ਪੈਂਹਠ ਮੰਗੀ ਜਾਈਏ, ਪਚਵੰਜਾ ਹਜ਼ਾਰ ਦੀ ਹਾਂ ਨਾ ਗਾਂ ਦੇ ਦਾਂਗੇ।
ਹੂੰ ਠੀਕ ਆ, ਪਚਵੰਜਾ ਹਜ਼ਾਰ ਦੀ, ਇੱਕ ਹਜ਼ਾਰ ਸਾਡੇ ਵੱਲੋਂ ਛੋਟ ਕਰ ਦਿਓ।
ਹਾਂਜੀ। ਲੈ ਤੁਸੀਂ ਸੰਧੂ ਸਾਹਿਬ ਧੱਕਾ ਨਾ ਕਰਿਆ ਕਰੋ ਯਾਰ, ਤੁਸੀਂ ਪਿਛਲੀ ਵਾਰੀ ਧੱਕਾ ਕਰਦੇ ਤੇ ਹੁਣ ਵੀ ਕਰਦੇ।
ਧੱਕਾ ਵੀ ਕਰ ਗਏ।
ਗਾਂ ਹੀ ਸੱਠ ਪੈਂਹਠ ਸੱਠੋਂ ਬਾਹਰ ਵਿਕਣ ਵਾਲੀ ਆ ਤੇ ਜਿਹਨੂੰ ਮਰਜ਼ੀ ਦੇ ਦੇ।
ਚੱਲ ਛੱਡ ਦਿਓ ਹਜ਼ਾਰ ਰੁਪਈਆ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਠੀਕ ਹੈ ਜੀ।
ਠੀਕ ਆ, ਨਹੀਂ ਦਿਲ ਖੁਸ਼ ਹੈ ਬੰਦਾ, ਛੱਡ ਦੂਗਾ, ਐਡੀ ਨਹੀਂ ਗੱਲ। ਦੂਜੇ ਨੰਬਰ ਤੇ ਗੱਭਣ ਆ ਗਈ ਇਹ ਵੀ।
ਮੈਂ ਨਾ ਕੋਈ ਗੱਲ ਨਹੀਂ। ਹਾਂਜੀ।
ਕਿੰਨਾ ਕੁ ਸਮਾਂ ਨੋਟ ਕਰੀਏ ਲੈਂਦੀ?
ਇਹ ਸੰਧੂ ਸਾਹਿਬ ਇਹਦੇ ਅੱਜ ਤਰੀਕ ਕਿੰਨੀ ਆ? ਇਹ ਬਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਗਾਂ ਦੇ, ਬਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਗਾਂ ਦੇ।
ਅੱਠ ਦਸ ਦਿਨ ਤੇ ਮੇਰੇ ਹਿਸਾਬ ਨਾਲ ਲੈ ਜੂ। ਨਹੀਂ, ਹਾਂਜੀ, ਬਾਰਾਂ ਨੂੰ ਤੇ ਅੱਜ ਦੋ ਤਿੰਨ ਤਰੀਕ ਹੈ ਜੀ, ਹਨਾ?
ਹਾਂਜੀ। ਕੋਈ ਮੰਨ ਕੇ ਚਲੋ ਵੱਡੀ ਗਾ ਹੱਦ ਕੁਝ ਪੰਦਰਾਂ ਦਿਨ ਲੈ ਜਾਊਗਾ, ਪਰ ਪੰਦਰਾਂ ਲੈਂਦੀ ਨਹੀਂ ਗਾਂ
ਹੂੰ ਦਸ ਕੁ ਦਿਨ ਹੀ ਖੜੂਗੀ।
ਬੜੇ ਜ਼ੋਰ ਨਾਲ।
ਹੂੰ ਪੂਰੀ ਬਣ ਗਈ ਥੱਲਿਓ।
ਬਾਕੀ ਥਾਣ ਬੜਾ ਸੋਹਣਾ ਲੱਗਾ ਗਾਂ ਨੂੰ, ਲੜ ਬੜੇ ਚੰਗੇ ਇਧਰ ਵੇਖੋ, ਥਾਣ ਵੇਖੋ,
ਹੂੰ ਵਾਹ ਵਾਹ, ਕੀ ਬਾਤ ਹੈ। ਢਿੱਲ ਬੜੀ ਹਨਾ, ਥਣ ਵੀ ਮੋਟਾਈ ਚ ਪੂਰਾ ਮੋਟਾ।
ਢਿੱਲ ਬੜੀ ਆ, ਬਣੂ ਬੜੀ ਗੋਲ ਗਾਲ ਗਾਂ।
ਓਕੇ, ਲਓ ਜੀ। ਤੇ ਇਹਦੀ ਫਿਰ ਬਾਈ ਜੀ ਕੀਮਤ ਕੀ ਕਰ ਦਈਏ?
ਗਾਂ ਅੱਜ ਕੱਚੀ ਆ, ਕੱਚੀ ਦੇ ਹਿਸਾਬ ਨਾਲ ਨਾ ਗਾ ਇਹ ਮੰਗਣ ਨੂੰ ਭਾਵੇਂ ਸੱਠ ਮੰਗੀ ਜਾਈਏ, ਪੈਂਹਠ ਮੰਗੀ ਜਾਈਏ, ਇਹ ਵੀ ਪਚਵੰਜਾ ਹਜ਼ਾਰ ਦੀ ਹਾਂ ਨਾ ਗਾਂ ਦੇ ਦਾਂਗੇ।
ਹਾਂ ਠੀਕ ਹੈ, ਠੀਕ ਹੈ, ਪਿਆਰ ਮੁਹੱਬਤ ਹੋ ਜੂ।
ਹਾਂਜੀ। ਪਿਆਰ ਮੁਹੱਬਤ ਵਾਲਾ ਹੀ ਕੰਮ ਕੀਤਾ ਅੱਗੇ ਤੇ ਮੈਂ ਕੋਈ ਦੇਣ ਵਾਲੀ ਗੱਲ ਕੀਤੀ ਕੋਈ।
ਹੋਰ ਕਰ ਦਈਏ ਦੋ ਕੁ ਹਜ਼ਾਰ ਹੋਰ ਛੱਡ ਦਈਏ, ਤਰਵੰਜਾ ਦੀ ਕਰ ਦਈਏ ਜਿਸ ਨੂੰ।
ਉਹ ਯਾਰ ਤੂੰ ਸੰਧੂ ਸਾਹਿਬ ਏਦਾਂ ਨਾ ਕਰਿਆ ਕਰੋ ਤੁਸੀਂ, ਤੁਸੀਂ ਕੋਲੋਂ ਯਾਰ।
ਨਾ
ਚੱਲ ਕੋਈ ਨੀ, ਜਾ ਕਰ ਦਾਂਗੇ ਯਾਰ, ਵੇਖੀ ਜੂਗੀ ਕਿਹੜਾ ਵੇ ਕਿਹੜਾ।
ਦੇਖੋ ਸੰਧੂ ਸਾਹਿਬ ਦਾ ਕੁਛ ਨਹੀਂ ਹੁੰਦਾ, ਜਾਣ ਦੇ ਕੋਈ ਚਾਰ ਰੁਪਈਏ ਭੈਣ ਭਰਾ ਲਵੇ, ਕੋਈ ਯਾਦ ਕਰੇ ਫੇਰ ਆਵੇ ਹਨਾ।
ਮੈਂ ਨਾ ਹੋਰ ਦੱਸੋ ਤੁਸੀਂ ਖੁਸ਼ ਜੇ?
ਮੈਂ ਹੀ ਖੁਸ਼ ਰਹਿੰਦੇ ਆ, ਹਾਂ ਅਸੀਂ ਖੁਸ਼ ਰਹਿੰਦੇ ਆ।
ਹਾਂ। ਬਾਕੀ ਇੱਕ ਮਿੰਟ, ਗਾਂ ਜਿੱਦਣ ਹਾਜ਼ਰ ਹੋ ਗਈ ਨਾ, ਜਿੱਦਣ ਗਾਂ ਹਾਜ਼ਰ ਹੋ ਗਈ ਪੂਰੀ, ਗਾਂ ਪੈ ਸੱਤਰ ਹਜ਼ਾਰ ਦੀ ਵਿਕੂਗੀ, ਪੈਂਹਠ ਹਜ਼ਾਰ ਦੀ ਜਿਹਨੂੰ ਮਰਜ਼ੀ ਕੋਈ ਐਂ ਕਰਕੇ ਫੜਾ ਦੇ, ਭਾਵੇਂ ਤੇ ਜਵਾਕ ਫੜਾ ਦੂਗਾ।
ਸਾਡੇ ਜਿੰਨੇ ਭੈਣ ਭਰਾ ਜੁੜੇ ਆ ਖੁਸ਼ ਰਹਿਣ, ਅਸੀਂ ਵੀ ਉਹਨਾਂ ਦੇ ਨਾਲ ਖੁਸ਼ ਹੀ ਹਾਂ। ਠੀਕ ਹੈ, ਠੀਕ ਹੈ, ਚੱਲ ਕੋਈ ਨਹੀਂ, ਮਹਾਰਾਜ ਉਹਨਾਂ ਨੂੰ ਵਾਧੇ ਕਰੇ ਜਿਹੜਾ ਖੜੇ।
ਹਾਂਜੀ।
ਵਹਿੜਾਂ ਚੰਗੀਆਂ ਸੱਜਣੋ, ਆਪਣੀ ਖਰੀਦਦਾਰੀ ਕਰਿਓ। ਭੈਣੀ ਗੁਰਮੁਖ ਸਿੰਘ ਪਹੁੰਚ ਕੇ ਤੇ ਮੇਲਾ ਲੁੱਟ ਲਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰੱਖਾ ਜੀ।